ਦੇਖੋ, ਬੀਜੇਪੀ ਦਾ ਕਿਸੇ ਗੱਲ ਤੇ ਕੋਈ ਵਿਸ਼ਵਾਸ ਨਹੀਂ, ਕਿਉਂਕਿ ਜਿਹੜੀ ਪਾਰਟੀ ਦਸ ਸਾਲਾਂ ਤੋਂ ਸੱਤਾ 'ਚ ਹੈ ਤੇ ਬਹੁਤ ਲੰਬਾ ਸਮਾਂ ਹੁੰਦਾ ਹੈਗਾ ਕੋਈ ਕੰਮ ਕਰਨ ਦੇ ਲਈ, ਕੋਈ ਡਿਲੀਵਰੀ ਜਿਹੜੀ ਲੋਕਾਂ ਤੱਕ ਪਹੁੰਚਾਉਣ ਦੇ ਲਈ। ਪਰ ਪਿਛਲੇ ਦਸ ਸਾਲਾਂ ਤੋਂ ਜਿੰਨੇ ਵੀ ਮੈਨੀਫੈਸਟੋ ਉਹਨਾਂ ਨੇ ਜਾਰੀ ਕੀਤੇ, ਦੋ ਇਲੈਕਸ਼ਨਾਂ ਲੜ ਲਏ, ਸਟੇਟਸ ਦੇ ਵਿੱਚ ਵੀ ਇਲੈਕਸ਼ਨਾਂ ਲੜੇ, ਨਾ ਕਿਤੇ ਸਟੇਟ 'ਚ ਨਾ ਕੇਂਦਰ 'ਚ ਇੱਕ ਵੀ ਵਾਅਦਾ ਨਹੀਂ ਜਿਹੜਾ ਉਹਨਾਂ ਨੇ ਪੂਰਾ ਕੀਤਾ ਹੋਵੇ। ਤੇ ਅੱਜ ਗਰੰਟੀਆਂ ਦੇ ਰਹੇ ਆ, ਜਿਨ੍ਹਾਂ ਦੀ ਆਪਦੀ ਕੋਈ ਗਰੰਟੀ ਨਹੀਂ, ਉਹ ਗਰੰਟੀ ਦੇ ਰਿਹਾ ਵੀ ਤੁਹਾਡੀ ਗਰੰਟੀ ਹੈ ਵੀ ਭਾਈ ਤੁਸੀਂ ਕੱਲ੍ਹ ਨੂੰ ਆਉਂਗੇ ਕਿ ਨਹੀਂ ਆਉਂਗੇ। ਤੇ ਬਾਕੀ ਜਾਂ ਤਾਂ ਪਿਛਲੇ ਸਮੇਂ ਜਿਹੜੀਆਂ ਦਿੱਤੀਆਂ ਗਰੰਟੀਆਂ ਨੇ ਵਾਅਦੇ ਪੂਰੇ ਕੀਤੇ ਹੋਣ। ਕਹਿੰਦੇ ਸੀ ਜੀ ਦੋ ਕਰੋੜ ਨੌਕਰੀ ਜਿਹੜੀ ਦੇਸ਼ 'ਚ ਦੇਵਾਂਗੇ, ਤੇ ਮੁੜ ਕੇ ਗੱਲ ਪਕੌੜਿਆਂ ਤੇ ਆ ਕੇ ਖੜ੍ਹ ਗਈ। ਆਈਂ ਕਾਲਾ ਧਨ ਜਿਹੜਾ ਵਾਪਸ ਆਊਗਾ, ਪੰਦਰਾਂ ਪੰਦਰਾਂ ਲੱਖ ਰੁਪਈਆ ਆਊਗਾ, ਤੇ ਮੁੜ ਕੇ ਕਹਿੰਦਾ ਵੀ ਇਹ ਤੋਂ ਚੁਣਾਵੀ ਜੁਮਲਾ ਥਾ। ਸੋ ਚੁਣਾਵੀ ਜੁਮਲੇ ਜਿਹਦੇ ਪਾਰਟੀ ਦੇ ਸਾਬਕਾ ਪ੍ਰਧਾਨ ਤੇ ਦੇਸ਼ ਦੇ ਗ੍ਰਹਿ ਮੰਤਰੀ ਖੁਦ ਇੰਟਰਵਿਊ 'ਚ ਬੈਠ ਕੇ ਕਹਿਣ, ਤਾਂ ਇਹਨੂੰ ਲੋਕ ਕਿਵੇਂ ਯਕੀਨ ਮੰਨਣ ਜਿਹੜੇ ਤੁਸੀਂ ਹੁਣ ਕਹਿ ਰਹੇ ਹੋ ਵੀ ਆਹ ਦੇਵਾਂਗੇ, ਆਹ ਦੇਵਾਂਗੇ, ਵੀ ਚੁਣਾਵੀ ਜੁਮਲੇ ਨਹੀਂ। ਇਹ ਇਕੱਲੀ ਆਮ ਆਦਮੀ ਪਾਰਟੀ ਆ। ਅਸੀਂ ਦਿੱਲੀ 'ਚ ਵੀ ਜੋ ਕਿਹਾ ਉਹ ਕਰਕੇ ਦਿਖਾਇਆ, ਤੇ Punjab ਦੇ ਵਿੱਚ ਵੀ ਸਾਡੀ ਦੋ ਸਾਲਾਂ ਤੋਂ ਸਰਕਾਰ ਹੈ ਤੇ ਅਸੀਂ ਕੰਮਾਂ ਦੇ ਸਿਰ ਤੇ ਵੋਟ ਮੰਗ ਰਹੇ ਹਾਂ, ਤੇ ਸਾਰੇ ਕੰਮ ਜਿਹੜੇ ਕੋਈ ਪੈਂਡਿੰਗ ਵੀ ਨੇ ਅਸੀਂ ਆਉਣ ਵਾਲੇ ਸਮੇਂ 'ਚ ਉਹ ਕਰਾਂਗੇ।
ਸਰ, ਇੱਕ ਨੈਸ਼ਨਲ ਲੈਵਲ ਤੇ ਤੁਹਾਡਾ ਗੱਠਜੋੜ ਹੈ, ਇੰਡੀਆ ਗੱਠਜੋੜ ਬਣੇਗਾ, Punjab 'ਚ ਤੁਹਾਡਾ ਨਹੀਂ ਹੈਗਾ ਕਾਂਗਰਸ, ਕਿੱਦਾਂ ਦਾ ਲੱਗ ਰਿਹਾ ਕੰਪੀਟੀਟਰ ਹੋ?
ਦੇਖੋ, ਅਸੀਂ Punjab 'ਚ ਸਾਡਾ ਸਟੈਂਡ ਆ ਜਿਹੜਾ ਉਹ ਬੜਾ ਸਪਸ਼ਟ ਸੀਗਾ।
ਕੀ ਇਸ਼ੂਜ਼ ਰਹਿ ਗਏ ਜਿਹੜੇ ਵੀ ਹੋ ਨਹੀਂ ਸਕੇ?
ਚਲੋ ਜੋ ਮਰਜ਼ੀ, ਕਿਉਂਕਿ ਅਸੀਂ ਇੱਥੇ ਉਹਨਾਂ ਦੇ ਅਗੇਂਸਟ ਜਿਹੜੀ ਇਲੈਕਸ਼ਨਾਂ ਲੜੀ ਆ, ਸਾਡੀ ਮੈਂ Punjab ਦਾ ਲੀਡਰ ਹਾਂ, Punjab ਬਾਰੇ ਜਿਹੜਾ ਮੈਂ ਜਵਾਬ ਦੇ ਸਕਦਾ। ਇਹ ਸਾਡੇ ਵੱਲੋਂ ਵੀ ਬੜਾ ਕਲੀਅਰ ਸੀ ਕਿ ਅਸੀਂ Punjab 'ਚ ਜਿਹੜਾ ਗੱਠਜੋੜ ਹੈ ਉਹ ਨਹੀਂ ਕਰਾਂਗੇ, ਤੇ ਅਸੀਂ ਇਕੱਲੇ ਜਿਹੜੇ ਆ ਉਹ ਇਲੈਕਸ਼ਨਾਂ ਜਿਹੜੀਆਂ ਜਿੱਤ ਕੇ ਦਿਖਾਵਾਂਗੇ ਤੇ ਅਸੀਂ ਜਿੱਤਾਂਗੇ।
ਕੀ ਇਹ ਗੱਠਜੋੜ ਨੂੰ ਲੈ ਕੇ ਨਹੀਂ ਜਿਹੜੇ ਕੈਂਡੀਡੇਟ ਉਤਾਰੇ ਜਾ ਰਹੇ, ਜਿਵੇਂ ਭੁਲੱਥ ਤੋਂ ਹੀ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਤੋਂ ਭੇਜਿਆ, ਵੀ ਪਤਾ ਵੀ ਇੱਥੇ ਨਹੀਂ ਜਿੱਤਣਾ, ਉਹਨੂੰ ਇੱਥੇ ਭੇਜਤਾ, ਕੀ ਲੱਗਦਾ ਨਹੀਂ ਹੈ ਵੀ ਆਮ ਆਦਮੀ ਪਾਰਟੀ ਨੂੰ ਜਿਤਾਉਣ ਵਾਸਤੇ ਇਹ ਕੀਤਾ ਜਾ ਰਿਹਾ?
ਐਂ ਤਾਂ ਫਿਰ ਉਹਨਾਂ ਨੇ ਸਾਰੇ ਕਿਤੇ ਉੱਥੇ ਆਪਦੇ ਸਾਬਕਾ ਮੁੱਖ ਮੰਤਰੀ ਜਲੰਧਰ ਤੋਂ ਚੰਨੀ ਸਾਹਿਬ ਨੂੰ ਉਤਾਰਿਆ, ਹਨਾ। ਹਰੇਕ ਪਾਰਟੀ ਆਪਦੇ ਵੱਲੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰਦੀ ਹੈ।
ਨਹੀਂ, ਕਹਿਣ ਦਾ
ਹੁਣ ਜਦੋਂ ਸੰਗ ਤੁਸੀਂ ਆਪ ਦੱਸੋ, ਤੁਹਾਨੂੰ ਵੀ ਪਤਾ ਵੀ ਸਿੰਗਲਾ ਸਾਹਿਬ ਵੀ ਨਹੀਂ ਮੰਨੇ, ਲਹਿਰੇ ਆਪਾਂ ਖੜੇ ਆ, ਬੀਬਾ ਭੱਠਲ ਜੀ ਸਾਬਕਾ ਸੀਐਮ ਸਾਹਿਬ ਉਹਨਾਂ ਦੇ ਸਾਰੇ ਵਰਕਰਾਂ ਨੂੰ ਜਾਣਦੇ ਹੋਣਗੇ, ਉਹ ਵੀ ਨਹੀਂ ਮੰਨੇ। ਹੁਣ ਫਿਰ ਪਾਰਟੀ ਮਜਬੂਰੀ ਬਸ ਕਰੇ ਕੀ, ਕਿਸੇ ਨੂੰ ਤਾਂ ਲੜਾਉਣਾ ਨਾ।
ਨਹੀਂ ਨਹੀਂ ਹੋ ਸਕਦਾ ਵੀ ਤੁਹਾਡਾ ਆਪਸ ਵਿੱਚ ਸੈਟਿੰਗ ਹੋਵੇ ਵੀ ਤੁਸੀਂ ਉੱਥੇ ਮਾੜਾ ਕੈਂਡੀਡੇਟ ਦਿਓਗੇ ਜਾਂ ਵੀ ਉਰੇ ਉਹ ਜਿਹੜੇ ਨੇ।
ਹੁਣ
ਇਹ ਵੀ ਹੋ ਸਕਦਾ।
ਅਸੀਂ ਤਾਂ ਪੂਰਾ ਪੂਰਾ ਚੰਗਾ ਦਿੱਤਾ ਉੱਥੇ, ਡਾਕਟਰ ਚੱਬੇਵਾਲ ਨੂੰ ਇਲੈਕਸ਼ਨ ਲੜਾ ਰਹੇ ਆ।
ਨਹੀਂ, ਜਿਵੇਂ ਹੁਣ ਅਕਾਲੀ ਨਹੀਂ ਅਕਾ- ਨਹੀਂ ਨਹੀਂ ਅਕਾਲੀ ਦਲ।
ਛੱਡ ਕੇ ਆਇਆ ਜਿਵੇਂ
ਕੇਜਰੀਵਾਲ ਸਾਹਿਬ ਜੇਲ੍ਹ 'ਚ ਚਲੇ ਗਏ, ਪਾਰਟੀ ਲਈ
ਨਹੀਂ ਨਹੀਂ ਨਹੀਂ, ਪਵਨ ਕੁਮਾਰ ਟੀਨੂ ਜੋ ਜੋ ਜਲੰਧਰ ਤੋਂ ਮੈਂ ਪਿਛਲੇ ਪੰਜ ਸਾਲ ਉਹਨਾਂ ਦੇ ਨਾਲ ਵਿਧਾਇਕ ਰਿਹਾ।
ਅਕਾਲੀ ਦਲ ਚੋਂ ਆਇਆ।
ਤੁਸੀਂ ਜਲੰਧਰ 'ਚ ਜਾ ਕੇ ਪਵਨ ਕੁਮਾਰ ਟੀਮੂ ਟੀਨੂ ਦੀ ਰੈਪੂਟੇਸ਼ਨ ਪਤਾ ਕਰਿਓ। ਪਿਛਲੇ ਵਿਧਾਨ ਸਭਾ 'ਚ ਵੀ ਮੈਂ ਇਹ ਮੰਨਦਾ ਕਿ ਜੇ ਦੁਆਬੇ ਦਾ ਕੋਈ ਸਭ ਤੋਂ ਵੱਡਾ ਦਲਿਤ ਫੇਸ ਹੈ ਤਾਂ ਉਹ ਪਵਨ ਕੁਮਾਰ ਟੀਨੂ ਹੈ। ਕਈ ਵਾਰ ਇਦਾਂ ਦਾ ਵੀ ਮਾਹੌਲ ਬਣ ਜਾਂਦਾ ਸੀ ਵੀ ਕਿਸੇ ਮੁੱਦੇ ਤੇ ਅਕਾਲੀ ਦਲ ਉੱਠਦਾ ਨਹੀਂ ਸੀ, ਸਾਰੇ ਐਮਐਲਏ ਬੈਠੇ ਰਹਿੰਦੇ ਸੀ ਤੇ ਕੋਈ ਦਲਿਤਾਂ ਦਾ ਮੁੱਦਾ ਆਉਂਦਾ ਸੀ, ਪਵਨ ਕੁਮਾਰ ਟੀਨੂ ਕੱਲਾ ਬੈਲ ਦੇ ਵਿੱਚ ਆ ਕੇ, ਹਾਊਸ 'ਚ ਆ ਕੇ ਮਤਲਬ ਕਿ ਪ੍ਰੋਟੈਸਟ ਆ ਜਿਹੜਾ ਉਹ ਕਰਦਾ ਸੀ। ਤੋ ਦੁਆਬੇ ਦੀ ਮੈਂ ਇਹ ਸਮਝਦਾ ਕਿ ਦਲਿਤਾਂ ਦੇ ਹੱਕ 'ਚ ਉੱਠਣ ਵਾਲੀ ਬਹੁਤ ਵੱਡੀ ਜਿਹੜੀ ਆਵਾਜ਼ ਹੈ ਪਵਨ ਕੁਮਾਰ ਟੀਨੂ। ਵਰਕਰ ਟਾਈਪ ਉਹ ਲੀਡਰ ਹੈ, ਗਰਾਊਂਡ ਤੇ ਕੰਮ ਕਰਨ ਵਾਲਾ, ਲੋਕ ਉਹਨਾਂ ਨੂੰ ਪਿਆਰ ਕਰਦੇ ਆ ਤੇ ਉਹਨਾਂ ਦੇ ਆਉਣ ਨਾਲ ਮੈਂ ਮੰਨਦਾ ਕਿ ਜਲੰਧਰ 'ਚ ਅੱਜ ਵਨ ਸਾਈਡਡ ਹੋ ਗਈ ਆਮ ਆਦਮੀ ਪਾਰਟੀ ਸੀਟ।
ਨਹੀਂ, ਇਹਦਾ ਕੋਈ ਉੱਥੇ ਬੰਦਾ ਹੁਣ ਹੈ ਨਹੀਂ ਸੀ ਪੂਰੇ ਇਲਾਕੇ 'ਚ, ਹਲਕੇ 'ਚ
ਦੇਖੋ, ਮੇਰੀ ਗੱਲ ਸੁਣੋ, ਹਰੇ
ਤਾਂ ਹੁਣ ਜਦੋਂ ਆ ਗਿਆ ਕੈਂਡੀਡੇਟ ਆ ਗਿਆ,
ਵੀ ਵੀ ਉਹਦੇ।
ਨਹੀਂ, ਇੱਕ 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 ਮਿੰਟ, ਇੱਕ ਮਿੰਟ, ਤੁਸੀਂ ਤੁਸੀਂ
ਤਾਂ ਕਹਿੰਦਾ ਹੁਣ ਕੈਂਡੀਡੇਟ ਹੈ ਦੀ।
ਨਹੀਂ ਨਹੀਂ, ਮੈਂ ਤਾਂ ਇਹ ਪੁੱਛਦਾ ਵੀ ਆਪ ਨੂੰ ਕੋਈ ਉਮੀਦਵਾਰ ਮਿਲੇ ਨਹੀਂ ਉੱਥੋਂ ਪੂਰੇ ਹਲਕੇ 'ਚੋਂ
ਮੇਰੀ
ਇਹ ਕੈਂਡੀ ਇਹ ਇਹ ਮਿਲੇ
ਇੱਕ ਅਕਾਲੀ
ਇੱਕ ਮਿੰਟ, ਇੱਕ ਮਿੰਟ, ਇੱਕ
ਹੀ ਹੈ।
ਦਲ ਦੇ?
ਮਿੰਟ, ਮੈਂ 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 ਜਵਾਬ ਦਿੰਦਾ।
ਹਾਂ ਹਾਂ।
ਹਾਂਜੀ।
ਆਮ ਆਦਮੀ ਪਾਰਟੀ ਨਵੀਂ ਪਾਰਟੀ ਹੈ। ਜਿਹੜੇ ਵੀ ਦੂਜੀਆਂ ਪਾਰਟੀਆਂ 'ਚ ਚੰਗੇ ਬੰਦੇ ਆ, ਅਸੀਂ ਸਾਰਿਆਂ ਦਾ welcome ਕਰਦੇ ਹਾਂ। ਆ ਤੁਹਾਡੇ ਐਮਐਲਏ ਸਾਹਿਬ ਖੜੇ ਆ, ਇਹਨਾਂ ਨੂੰ ਤਾਂ ਅਸੀਂ ਲੈ ਕੇ ਹੀ ਆਏ ਸੀਗੇ, ਇੱਥੋਂ ਜਿੱਤੇ, ਅੱਜ ਲੋਕਾਂ ਦੀ ਸੇਵਾ ਕਰ ਰਹੇ ਆ। ਤੇ ਦੂਜੀ ਗੱਲ ਰਹੀ ਜੀ, ਸਵਾਲ ਵੀ ਕਰਨਾ ਜੀ, ਚਲੇ ਜਾਂਦੇ ਆ। ਕਿਸੇ ਕੋਲੇ ਭਾਈ ਸਾਹਿਬ ਕੋਈ ਥਰਮਾਮੀਟਰ ਨਹੀਂ ਹੁੰਦਾ ਵੀ ਕਿਸੇ ਦੇ ਟੈਸਟ ਕਰ ਲਈਏ ਵੀ ਇਹ ਬੰਦੇ ਨੇ ਕੱਲ ਨੂੰ ਰੁਕਣਾ ਕਿ ਜਾਣਾ। ਜੇ ਤੁਸੀਂ ਕਹੋਗੇ ਵੀ ਦੂਜੀਆਂ ਪਾਰਟੀਆਂ ਵਾਲੇ, ਪਹਿਲੀ ਵਾਰ ਅਸੀਂ ਵੀਹ ਐਮਐਲਏ ਜਿੱਤੇ ਸੀ, ਜਿਹੜੇ ਸਾਨੂੰ ਛੱਡ ਛੱਡ ਕੇ ਭੱਜੇ ਦਸ ਸਾਡੇ ਫਾਊਂਡਰ ਮੈਂਬਰ ਸੀ। ਪਾਰਟੀ ਨੇ ਜਿਤਾਇਆ, ਰਾਜਨੀਤੀ ਨਹੀਂ ਸੀ, ਪਾਰਟੀ ਨੇ ਟਿਕਟਾਂ ਦਿੱਤੀਆਂ, ਐਮਐਲਏ ਬਣਾਇਆ, ਹੁਣ ਉਹ ਭੱਜ ਗਏ, ਉਹਨਾਂ ਦਾ ਅਸੀਂ ਕੀ ਕਰੀਏ? ਇਹ ਕੋਈ ਕਿਸੇ ਦੀ ਇਮਾਨਦਾਰੀ ਤੁਸੀਂ ਇਸ ਨਾਲ ਟੈਸਟ ਨਹੀਂ ਕਰ ਸਕਦੇ ਵੀ ਕਿਹੜੀ ਪਾਰਟੀ ਚੋਂ ਆਇਆ। ਜਿਹੜਾ ਕੋਈ ਲੋਕਾਂ 'ਚ ਰਹਿੰਦਾ, ਲੋਕਾਂ ਲਈ ਲੜਦਾ, ਕਿਸੇ ਪਾਰਟੀ 'ਚ ਹੋਵੇ, ਕੋਈ ਚੰਗਾ ਹੋਵੇ, ਲੋਕ ਉਹਨੂੰ ਜਿਤਾਉਂਦੇ ਆ। ਅਕਾਲੀ ਦਲ ਦੇ ਵੀ ਤਿੰਨ ਜਿੱਤ- ਬੰਦੇ ਜਿੱਤ ਕੇ ਆਏ ਨੇਗੇ। ਡਾਕਟਰ ਸੁੱਖੀ ਆ, ਉਹ ਜਿੱਤ ਕੇ ਆ, ਜੇ ਚੰਗਾ ਕੰਮ ਕਰਦੇ ਹੋਣਗੇ ਜਿੱਤੇ ਆ। ਮਨਪ੍ਰੀਤ ਇਆਲੀ ਜੇ ਚੰਗਾ ਕੰਮ ਕਰਦਾ ਹੋਊਗਾ ਜਿੱਤੇ ਆ। ਸੋ ਇਹ ਗੱਲ ਨਹੀਂ ਹੁੰਦੀ ਵੀ ਸਾਰੀਆਂ ਪਾਰਟੀਆਂ 'ਚ ਬੰਦੇ ਮਾੜੇ ਆ। ਜੇ ਸਾਨੂੰ ਉਹਨਾਂ ਦਾ ਅਕਸ ਚੰਗਾ ਲੱਗਿਆ ਲੱਗਿਆ ਵੀ ਭਾਈ ਇਹ ਸਟਰੋਂਗ ਉਮੀਦਵਾਰ ਹੈ, ਹਰੇਕ ਪਾਰਟੀ ਚਾਹੁੰਦੀ ਹੈ ਵੀ ਸਟਰੋਂਗ ਉਮੀਦਵਾਰ ਨੂੰ ਲੈ ਕੇ ਆਈ, ਤੁਹਾਨੂੰ ਲੈ ਕੇ ਆਂਦਾ।
ਕੇਜਰੀਵਾਲ ਸਾਹਿਬ ਜੇਲ੍ਹ 'ਚ ਗਏ ਨੇ, ਕੀ ਰਾਜਨੀਤੀ ਤੇ ਕੀ ਪ੍ਰਭਾਵ ਪਊਗਾ ਜੀ ਇਹਦਾ?
ਤੇਰੀ ਰਿਕਾਰਡਿੰਗ ਠੀਕ ਹੋ ਗਈ, ਦੁੱਧ ਗਾਉਣਾ ਹੋ ਗਈ ਤੇਰੀ।
ਹਾਂਜੀ,
ਕੇਜਰੀਵਾਲ ਸਾਹਿਬ ਦਾ, ਕੇਜਰੀਵਾਲ ਸਾਹਿਬ ਜੇਲ੍ਹ ਚਲੇ ਗਏ ਜੀ, ਨੈਸ਼ਨਲ ਲੈਵਲ ਤੇ ਕੀ ਪ੍ਰਭਾਵ ਪਊਗਾ ਇਹਦਾ ਇਲੈਕਸ਼ਨ ਤੇ?
ਦੇਖੋ ਜੀ, ਪੂਰੇ ਇੰਡੀਆ 'ਚ ਅੱਜ ਦੀ ਘੜੀ ਆਮ ਆਦਮੀ ਪਾਰਟੀ ਦੇ ਨਾਲ, ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹਮਦਰਦੀ ਹੈ, ਕਿਉਂਕਿ ਸਾਰੇ ਦੇਸ਼ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਇੱਕ ਚੋਰ ਬੰਦੇ ਦੇ ਕਹਿਣ ਤੇ, ਜਿਹੜਾ ਛੇ ਗਵਾਹੀਆਂ 'ਚ ਨਾਂ ਨਹੀਂ ਲੈਂਦਾ, ਸੱਤਵੀਂ ਵਾਰੀ ਉਹ ਨਾਂ ਲੈਂਦਾ, ਜਦੋਂ ਬੀਜੇਪੀ ਉਹਦੇ ਤੋਂ ਪੰਜ ਕਰੋੜ ਰੁਪਈਆ ਵੀ ਲੈਂਦੀ ਹੈ ਤੇ ਉਹਨੂੰ ਜ਼ਮਾਨਤ ਵੀ ਦੇ ਦਿੰਦੀ ਹੈ, ਤੇ ਉਸ ਤੋਂ ਬਾਅਦ ਫੇਰ ਕਮਿਟਮੈਂਟ ਹੁੰਦੀ ਹੈ ਕਿ ਤੂੰ ਵਾਅਦਾ ਮੁਆਫ ਗਵਾਹ ਬਣ ਜਾ ਤੇ ਪਚਵੰਜਾ ਕਰੋੜ ਰੁਪਈਆ ਦੇ ਨਾਲੇ ਤੇਰੇ ਪਿਓ ਨੂੰ ਟਿਕਟ ਦੇਵਾਂਗੇ। ਉਹ ਤਾਂ ਇੱਕ ਸੁਪਰੀਮ ਕੋਰਟ ਨੇ ਇਲੈਕਟੋਰਲ ਬੌਂਡ ਵਾਲਾ ਮਾਮਲਾ ਬਾਹਰ ਆ ਗਿਆ, ਜਿਹਦੇ ਕਰਕੇ ਵੀ ਇਹ ਸਾਰੀ ਗੱਲ ਲੋਕਾਂ ਦੇ ਸਾਹਮਣੇ ਆ ਗਈ। ਇਹ ਤਾਂ ਹੁਣ ਤੁਸੀਂ ਦੇਖੋ ਵੀ ਸਾਰੇ ਦੇਸ਼ ਦੇ ਲੋਕ ਸਮਝਦੇ ਆ ਵੀ ਜਿਹੜੇ ਤੋਂ ਬੀਜੇਪੀ ਕਰੋੜ ਸੱਠ ਸੱਠ ਕਰੋੜ ਰੁਪਈਆ ਫੰਡ ਲੈ ਗਈ ਬੀਜੇਪੀ, ਉਹ ਬੰਦੇ ਦੀ ਗਵਾਹੀ ਤੇ ਤੁਸੀਂ ਅੰਦਰ ਕੀਤਾ ਤੇ ਉਹਦੇ ਪਿਓ ਦਾ ਜਾ ਕੇ ਮੋਦੀ ਸਾਹਿਬ ਪ੍ਰਚਾਰ ਕਰ ਰਹੇ ਆ। ਸੋ ਇਹ ਸਾਰਾ ਕੁਝ ਜਿਹੜਾ ਅੱਜ ਦੇਸ਼ ਦੇ ਲੋਕਾਂ ਨੂੰ ਪਤਾ ਹੈ, ਬੱਚੇ ਬੱਚੇ ਦੀ ਅਰਵਿੰਦ ਕੇਜਰੀਵਾਲ ਜੀ ਨਾਲ ਹਮਦਰਦੀ ਹੈ ਤੇ ਇਹਦਾ ਜਵਾਬ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਜਿਹੜੇ ਦੇਸ਼ ਦੇ ਲੋਕ ਨੇ ਉਹ ਦੇਣਗੇ।